ਜਾਗ ਹਿੰਦੂਆ ਜਾਗ ਵੀ ਜਾਗੋ ਆਈ ਹੈ। ਜਾਗੋ ਚੱਲੂ ਲੁਧਿਆਣੇ ਤੋਂ, ਜਾਗੋ ਚੱਲੂ ਪਟਿਆਲੇ ਤੋਂ, ਜਾਗੋ ਚੱਲੂ ਜਲੰਧਰ ਤੋਂ, ਜਾਗੋ ਚੱਲੂ ਅੰਮ੍ਰਿਤਸਰੋਂ, ਲ- ਜਾਗੋ ਚੱਲੂ ਮੋਗੇ ਤੋਂ, ਜਾਗੋ ਚੱਲੂ ਬਠਿੰਡੇ ਤੋਂ, ਤਰਨਤਾਰਨ ਜਾ ਕੇ ਡੇਰੇ ਲਾਊਗੀ ਹੁਣ ਜਾ ਕੇ। ਸਮਾਜ ਨੂੰ ਜਗਾਉਣ ਲਈ ਵੀ ਕਿਹਨੂੰ ਵੋਟ ਪਾਣੀ ਹੈ? ਕਿਆ ਕਿਸੇ ਕਾਤਲ ਦੇ ਭਰਾ ਨੂੰ ਵੋਟ ਪਾਣੀ ਹੈ?
ਉਸ ਬੰਦੇ ਦੀ ਮੈਂਟੈਲਿਟੀ ਇਹ ਹੈ ਵੀ ਪ- ਤਰਨ ਤਾਰਨ ਦੇ ਵਿੱਚ ਦੁਬਾਰਾ ਤੀ ਉਹੀ ਮਾਹੌਲ ਪੈਦਾ ਕਰੇ। ਕੱਟੜਵਾਦ ਦਾ ਟਾਈਮ ਜਿਹੜਾ ਚੱਲਿਆ, ਦਹਾਕਾ ਖਾੜਕੂਵਾਦ ਚੱਲਿਆ ਪੰਜਾਬ 'ਚ, ਕੱਟ ਕੱਟ ਮਸਾ ਹਿੰਦੂ ਕੱਟ ਕੱਟ ਮਾਰੇ।
ਕਾਤਲ ਦੇ ਪਰਿਵਾਰ ਨੂੰ ਵੋਟ ਨਾ ਪਾਈ ਜਾਵੇ, ਕਾਤਲ ਦੇ ਭਰਾ ਨੂੰ ਵੋਟ ਨਾ ਪਾਈ ਜਾਵੇ। ਜਿਸ ਵਿਅਕਤੀ ਨੇ ਹਿੰਦੂ ਲੀਡਰ ਸੰਦੀਪ ਸੁਧੀਰ ਸੂਰੀ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਦੂਜੇ ਪਾਸੇ ਜੇਲ੍ਹ 'ਚ ਬੰਦ ਹੋਣ ਤੋਂ ਬਾਵਜੂਦ ਵੀ ਉਹ ਵਿਅਕਤੀ ਨਹੀਂ ਸੁਧਰਦਾ, ਜੇਲ੍ਹ ਦੇ ਵਿੱਚ ਵੀ ਇੱਕ ਸੂਬਾ ਸਿੰਘ ਇੰਸਪੈਕਟਰ ਦਾ ਤੇਜ਼ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਜਾਂਦਾ।
ਇਹੋ ਜਿਹੇ ਬੰਦੇ ਪੰਜਾਬ ਤੇ ਰਾਜ ਕਰਨਗੇ ਤਾਂ ਪੰਜਾਬ ਕਿੱਥੇ ਜਾਊਗਾ? ਇਹ ਸੋਚਣ ਦਾ ਵਿਸ਼ੇ, ਚਿੰਤਾ ਦਾ ਵਿਸ਼ਾ ਹੈ।
ਪੰਜਾਬ ਪਹਿਲੇ
ਕਿਆ ਤਰਨਤਾਰਨ ਸ਼ਹਿਰ ਦੇ ਲੋਕ ਆਪਣੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹਣਗੇ? ਕਿਆ ਤਰਨਤਾਰਨ ਦੇ ਲੋਕ ਇਹ ਚਾਹਣਗੇ ਜਿਹਦਾ ਦਿਲ ਕੀਤਾ ਇੱਕ ਧਰਨੇ ਤੇ ਆਮ ਆਦਮੀ ਬੈਠਾ, ਉਹਨੂੰ ਪਿਸਟਲ ਕੱਢੀ, ਡੱਬ ਚੋਂ ਕੱਢ ਕੇ ਗੋਲੀ ਮਾਰਤੀ, ਉਸ ਸ਼ਖਸ ਨੂੰ, ਉਸ ਦੇ ਪਰਿਵਾਰ ਦੇ ਵਿਅਕਤੀ ਨੂੰ ਤੁਸੀਂ ਵੋਟ ਪਾਣੀ ਹੈ? ਦੱਸੋ ਨਾ। ਇੱਕ ਪਾਸੇ ਤਾਂ ਉਹ ਕਹਿ ਰਿਹਾ ਵੀ ਪੰਜਾਬ 'ਚ ਜਿਹਦਾ ਦਿਲ ਕਰਦਾ ਉਹ ਸਰੇਆਮ ਪਿਸਟਲ ਕੱਢਦਾ, ਆਮ ਵਿਅਕਤੀ ਨੂੰ ਗੋਲੀ ਮਾਰ ਦਿੰਦਾ। ਉਹਦੇ ਭਰਾ ਨੇ ਕੀ ਕੀਤਾ? ਗੁਰੂ ਜੀ ਨੇ ਕੀ ਕਿਹਾ ਸੀ? ਗਰੀਬ ਤੇ ਗੁਰੂ ਦੀ- ਗਊ ਦੀ ਰਾਖੀ ਦੀ ਗੱਲ ਕੀਤੀ ਸੀਗੀ। ਇਹ ਲੋਕ ਕੀ ਕਰ ਰਹੇ ਨੇ? ਇਹ ਤਾਂ ਨਿਹੱਥਿਆਂ ਦਾ ਕਤਲ ਕਰ ਰਹੇ ਨੇ। ਦੱਸੋ ਨਾ, ਕਿਆ ਸਾਡੇ ਆਈਡੀਅਲ ਐਸੇ ਲੋਕ ਹੋਣਗੇ? ਮੈਂ ਇੱਥੇ ਬੈਠਾ, ਮੈਂ ਮੈਂ ਬਾਜ਼ਾਰ 'ਚ ਜਾ ਰਿਹਾ, ਮੇਰੇ ਨਾਲ ਸਿੱਖ ਸਮਾਜ ਦੇ ਕਈ ਵਿਅਕਤੀ ਖੜੇ ਨੇ, ਕਿਆ ਮੈਂ ਹਰ ਕਿਸੇ ਤੇ ਸ਼ੱਕ ਕਰਾਂ? ਦੱਸੋ ਨਾ ਮੇਰੀ ਗੱਲ। ਅਗਰ ਸੁਧੀਰ ਸੂਰੀ ਧਰਨੇ ਤੇ ਬੈਠਾ ਸੀ, ਸੰਦੀਪ ਸਿੰਘ ਸੰਦੀਪ ਸਿੰਘ ਵੀ ਉੱਥੇ ਅੱਧਾ ਘੰਟਾ ਉੱਥੇ ਐਂ ਕਰਕੇ ਖੜਾ ਸੀਗਾ, ਦੇਖ ਰਿਹਾ ਸੀ ਧਰਨੇ ਦੇ ਵਿੱਚ ਕੀ ਕੀ ਹੋ ਰਿਹਾ।
ਪੰਜਾਬ ਦੇ ਤਰਨਤਾਰਨ ਦੇ ਵਿੱਚ ਉਪ ਚੋਣਾਂ ਦਾ ਅ, ਵਿਗੁਲ ਵੱਜ ਚੁੱਕਾ ਵਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸੰਧੂ ਨੂੰ ਅ, ਚੋਣ ਅਖਾੜੇ ਦੇ ਵਿੱਚ ਖੜਾਇਆ ਗਿਆ ਤੇ ਉੱਥੇ ਹੀ ਦੂਜੇ ਪਾਸੇ ਅ, ਜੇਕਰ ਗੱਲ ਕਰੀਏ, ਸ਼ਿਵ ਸੈਨਾ ਇਸ ਦੇ ਵਿੱਚ ਜ਼ਰੂਰ ਚਿੰਤਾ ਜ਼ਾਹਿਰ ਕਰ ਰਹੀ ਹੈ ਤੇ ਉਹਨਾਂ ਦੇ ਵੱਲੋਂ ਅ, ਜਾਗੋ ਆਈਆਂ ਜਾਗੋ ਕੱਢੀ ਜਾ ਰਹੀ ਹੈ। ਆਖਿਰਕਾਰ ਅ, ਜਾਣਦੇ ਹਾਂ ਸ਼ਿਵ ਸੈਨਾ ਹੁਣ ਕਾਹਦੀ ਜਾਗੋ ਕੱਢ ਰਹੀ ਹੈ, ਕੀ ਪੂਰਾ ਮਾਮਲਾ ਹੈ। ਇਸ ਵਕਤ ਮੇਰੇ ਨਾਲ ਮੌਜੂਦ ਨੇ ਭਾਨੂ ਪ੍ਰਤਾਪ ਤੇ ਅ, ਰਾਜੀਵ ਟੰਡਨ, ਜੋ ਕਿ ਸ਼ਿਵ ਸੈਨਾ ਅ, ਪੰਜਾਬ ਦੇ ਪ੍ਰਧਾਨ ਨੇ। ਅ, ਟੰਡਨ ਸਾਹਿਬ, ਹੁਣ ਕਿਉਂ ਜਾਗੋ ਕੱਢੀ ਜਾ ਰਹੀ ਹੈ? ਉਪ ਚੁਣਾਵ ਤਾਂ ਤਰਨਤਾਰਨ ਦੇ ਵਿੱਚ ਹੋ ਰਹੇ ਨੇ, ਜਾਗੋ ਤੁਸੀਂ ਕਿਉਂ ਕੱਢ ਰਹੇ ਹੋ, ਕੀ ਮਾਮਲਾ?
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਸਮਾਜ ਨੂੰ ਜਗਾਉਣ ਲਈ ਵੀ ਕਿਹਨੂੰ ਵੋਟ ਪਾਣੀ ਹੈ? ਕਿਆ ਕਿਸੇ ਕਾਤਲ ਦੇ ਭਰਾ ਨੂੰ ਵੋਟ ਪਾਣੀ ਹੈ?
ਕਿਆ ਕਿਸੇ ਕਾਤਲ ਨੂੰ ਵੋਟ ਪਾਣੀ ਹੈ ਜਿਹਦਾ ਦਿਲ ਕੀਤਾ ਇੱਕ ਧਰਨੇ ਤੇ ਆਮ ਆਦਮੀ ਬੈਠਾ, ਉਹਨੂੰ ਪਿਸਟਲ ਕੱਢੀ, ਡੱਬ ਚੋਂ ਕੱਢ ਕੇ ਗੋਲੀ ਮਾਰਤੀ, ਉਸ ਸ਼ਖਸ ਨੂੰ, ਉਸ ਦੇ ਪਰਿਵਾਰ ਦੇ ਵਿਅਕਤੀ ਨੂੰ ਤੁਸੀਂ ਵੋਟ ਪਾਣੀ ਹੈ? ਕਿਆ ਕਿਸੇ ਤੁਸੀਂ ਪੰਜਾਬ ਵਿੱਚ ਕਿਸੇ ਗੈਂਗਸਟਰ ਨੂੰ ਵੋਟ ਪਾਣਾ ਚਾਹੋਗੇ? ਮੇਰਾ ਸਵਾਲ ਇਹੀ ਹੋਊਗਾ। ਉਸ ਨੂੰ ਲੈ ਕੇ ਅਸੀਂ ਤਰਨਤਾਰਨ ਵਿੱਚ ਜਾਗੋ ਕੱਢਣ ਜਾ ਰਹੇ ਹਾਂ।
ਕੀ ਤੁਹਾਡਾ ਕਹਿ
ਜਾਗ ਸਮਾਜ ਵਿੱਚ ਜਾਗ, ਹੁਣ ਜਾਗੋ ਆਈ ਹੈ ਵੀ ਸਮਾਜ ਨੂੰ ਜਗਾਉਣ ਦੀ ਲੋੜ ਹੈ। ਵੀ ਅਗਰ ਚਾਹੁੰਦੇ ਅਸੀਂ ਲੋਕ ਵੀ ਸਾਡੇ ਪਰਿਵਾਰ, ਸਾਡੇ ਜਿਹੜੇ ਬੱਚੇ ਨੇ ਤਰਨਤਾਰਨ ਸ਼ਹਿਰ ਦੇ ਵਿੱਚ ਖੁੱਲ੍ਹੇਆਮ ਘੁੰਮ ਸਕਣ, ਵੀ ਤੁਹਾਡੇ ਕਿਆ ਮਾਂ ਚਾਹੇਗੀ, ਕਿਆ ਕੋਈ ਪਤਨੀ ਚਾਹੇਗੀ ਮੇਰਾ ਪਤੀ ਦੁਕਾਨ ਤੇ ਗਿਆ ਵੀ ਸ਼ਾਮ ਨੂੰ ਘਰੇ ਵਾਪਸ ਆਰਾਮ ਨਾਲ ਵਾਪਸ ਆਏਗਾ ਜਾਂ ਨਹੀਂ ਆਏਗਾ? ਕਿਆ ਉਹ ਤਰਨਤਾਰਨ ਦੇ ਲੋਕ ਕਾਲਾ ਦੌਰ ਦੇਖਣਾ ਚਾਹਣਗੇ? ਅਸੀਂ ਸਿਰਫ ਉਸ ਗੱਲ ਨੂੰ ਲੈ ਕੇ ਜਾਗੋ ਕੱਢਣ ਜਾਵਾਂਗੇ, ਸਮਾਜ ਨੂੰ ਜਗਾਵਾਂਗੇ ਵੀ ਇੱਕ ਕਾਤਲ ਦੇ ਪਰਿਵਾਰ ਨੂੰ ਵੋਟ ਨਾ ਪਾਈ ਜਾਵੇ, ਕਾਤਲ ਦੇ ਭਰਾ ਨੂੰ ਵੋਟ ਨਾ ਪਾਈ ਜਾਵੇ। ਜਿਸ ਵਿਅਕਤੀ ਨੇ ਹਿੰਦੂ ਲੀਡਰ ਸੰਦੀਪ ਸੁਧੀਰ ਸੂਰੀ ਦਾ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਦੂਜੇ ਪਾਸੇ ਜੇਲ੍ਹ 'ਚ ਬੰਦ ਹੋਣ ਤੋਂ ਬਾਵਜੂਦ ਵੀ ਉਹ ਵਿਅਕਤੀ ਨਹੀਂ ਸੁਧਰਦਾ, ਜੇਲ੍ਹ ਦੇ ਵਿੱਚ ਵੀ ਇੱਕ ਸੂਬਾ ਸਿੰਘ ਇੰਸਪੈਕਟਰ ਦਾ ਤੇਜ਼ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਜਾਂਦਾ, ਕਿਆ ਉਸ ਪਰਿਵਾਰ ਦੇ ਵਿਅਕਤੀ ਨੂੰ, ਉਸ ਉਸ ਪਰਿਵਾਰ ਦੇ ਨੂੰ ਤੁਸੀਂ ਵੋਟ ਪਾਣਾ ਚਾਹੋਗੇ? ਮੇਰਾ ਸਵਾਲ ਤਾਂ ਇੱਕੋ ਹੀ ਹੈ।
ਹੂੰ ਕੀ ਤੁਸੀਂ ਅ, ਆਮ ਆਦਮੀ ਪਾਰਟੀ ਹਰਮੀਤ ਸੰਧੂ ਨੂੰ ਟਾਰਗੇਟ ਕਰ ਰਹੇ ਹੋ ਕਿ ਜਿਹੜੇ ਸੰਦੀਪ ਸੂਰੀ ਦਾ ਕਾ- ਕਾਤਲ ਦਾ ਭਰਾ ਜਿਹੜਾ ਅਮਨਦੀਪ ਸਿੰਘ ਖੜਾ, ਉਹਨੂੰ ਟਾਰਗੇਟ ਕਰ ਰਹੇ ਹੋ?
ਨਹੀਂ, ਜਿਹੜਾ ਸੰਦੀਪ ਸਿੰਘ ਦਾ ਭਰਾ ਹੈ, ਜਿਹਨੇ ਸਾਡੇ ਸੁਧੀਰ ਸੂਰੀ ਦਾ ਕਤਲ ਕੀਤਾ ਸੰਦੀਪ ਸਿੰਘ, ਉਹਦੇ ਭਰਾ ਦੀ ਗੱਲ ਕਰ ਰਹੇ ਅਸੀਂ ਵੀ ਕਿਆ ਤਰਨਤਾਰਨ ਸ਼ਹਿਰ ਦੇ ਲੋਕ ਕਿਸੇ ਕਾਤਲ ਦੇ ਭਰਾ ਨੂੰ ਵੋਟ ਪਾਣਾ ਚਾਹਣਗੇ? ਕਿਆ ਤਰਨਤਾਰਨ ਸ਼ਹਿਰ ਦੇ ਲੋਕ ਆਪਣੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹਣਗੇ? ਕਿਆ ਤਰਨਤਾਰਨ ਦੇ ਲੋਕ ਇਹ ਚਾਹਣਗੇ ਵੀ ਤੁਹਾਡੇ ਪਰ ਬੱਚੇ ਪ੍ਰਾਪਤ ਕਰਕੇ ਆਮ ਵਿਅਕਤੀ ਦਾ ਕਤਲ ਕਰਨ? ਮੈਂ ਤਾਂ ਲੋਕਾਂ ਦਾ ਸਵਾਲ ਕਰਨਾ ਚਾਹਾਂਗਾ। ਮੈਂ ਤਾਂ ਸਮਝਾਉਣ ਜਾਣਾ ਤਰਨਤਾਰਨ ਦੇ ਲੋਕਾਂ ਨਾਲ, ਮੈਂ ਗੱਲ ਕਰਨ ਜਾਣੀ ਹੈ ਤਰਨਤਾਰਨ ਦੇ ਲੋਕਾਂ ਨਾਲ, ਜਾਗੋ ਕੱਢਣੀ ਹੈ ਤਰਨਤਾਰਨ ਦੇ ਲੋਕਾਂ ਦੇ ਲਈ। ਜਿੱਥੇ ਤੀਹ ਪਰਸੈਂਟ ਆਬਾਦੀ ਹਿੰਦੂ ਸਮਾਜ ਦੀ ਹੈ, ਉੱਥੇ ਹੀ ਵੀਹ ਪਰਸੈਂਟ ਸਾਡੇ ਦਲਿਤ ਭਾਈਚਾਰੇ ਦੀ ਹੈ, ਮਜ਼੍ਹਬੀ ਸਿੱਖ ਸਮਾਜ ਦੀ ਹੈ, ਦਸ ਪਰਸੈਂਟ ਸਾਡੀ ਆਬਾਦੀ ਈਸਾਈ ਸਮਾਜ ਦੀ, ਚਾਲੀ ਪਰਸੈਂਟ ਆਬਾਦੀ ਸਾਡੇ ਜੱਟ ਸਮਾਜ ਦੀ ਹੈ। ਮੈਂ ਤਾਂ ਉਹਨਾਂ ਨਾਲ ਗੱਲ ਕਰਨ ਜਾਣੀ ਹੈ, ਉਹਨਾਂ ਨੂੰ ਸਮਝਾਉਣ ਜਾਣਾ ਵੀ ਅਸੀਂ ਸਾਰਿਆਂ ਨੇ ਮਿਲ ਕੇ ਕਾਲਾ ਦੌਰ ਦੇਖਿਆ, ਪੰਜਾਬ ਦੇ ਹਾਲਾਤ ਦੇਖੇ ਵੀ ਕੀ ਹਾਲਾਤ ਰਹੇ ਨੇ। ਛੋਟੇ ਛੋਟੇ ਬੱਚੇ ਹੱਥਾਂ 'ਚ ਪਿਸਤੌਲਾਂ ਲੈ ਕੇ, ਏ ਕੇ ਫੋਰਟੀ ਸੈਵਨ ਲੈ ਕੇ ਨੌਜਵਾਨਾਂ ਦਾ ਕਤਲ ਕਰਨ ਜਾ ਕਤਲ ਕਰਦੇ ਹੁੰਦੇ ਸੀਗੇ। ਕਿਆ ਅਸੀਂ ਚਾਹੁੰਦੇ ਹਾਂ ਵੀ ਸਾਡੇ ਐਸੇ ਲੋਕ ਹੀ ਸਾਡੇ ਲੀਡਰ ਬਣਨ, ਐਸੇ ਹੀ ਲੋਕ ਸਾਡੇ ਸਮਾਜ ਦਾ ਮਾਰਗਦਰਸ਼ਨ ਕਰਨ? ਕਿਆ ਐਸੇ ਹੀ ਲੋਕ ਚੁਣਾਵ ਜਿੱਤ ਕੇ ਵਿਧਾਨ ਸਭਾ 'ਚ ਜਾਣ? ਕਿਆ ਕੋਈ ਮਾਂ ਚਾਹੇਗੀ ਵੀ ਮੇਰਾ ਬੱਚਾ ਦਾ ਆਈਡੀਅਲ ਸੰਦੀਪ ਸਿੰਘ ਹੋਵੇ? ਕਿਆ ਕੋਈ ਪਤਨੀ ਚਾਹੇਗੀ ਵੀ ਮੇਰਾ ਘਰ ਵਾਲੇ ਦਾ ਆਈਡੀਅਲ ਸੰਦੀਪ ਸਿੰਘ ਹੋਵੇ? ਨਹੀਂ ਚਾਹੇਗੀ। ਹਰ ਵਿਅਕਤੀ ਚਾਹੁੰਦਾ ਵੀ ਸ਼ਾਂਤੀ ਦਾ ਮਾਹੌਲ ਹੋਵੇ, ਵੀ ਮੇਰਾ ਪੰਜਾਬ ਖੁਸ਼ਹਾਲ ਬਣੇ, ਮੇਰੇ ਪੰਜਾਬ ਦਾ ਵਪਾਰ ਖੁਸ਼ਹਾਲ ਹੋਵੇ, ਮੇਰਾ ਘਰ-ਬਾਰ ਖੁਸ਼ਹਾਲ ਹੋਵੇ, ਮੇਰਾ ਪੜੋਸੀ ਖੁਸ਼ਹਾਲ ਹੋਵੇ।
ਟੰਡਨ ਸਾਹਿਬ, ਪਰ ਉਹ ਤਾਂ ਵਪਾਰੀ ਨੇ, ਉਹ ਤਾਂ ਲੜ ਹੀ ਨਹੀਂ ਰਹੇ ਸੀਗੇ, ਉਹ ਤਾਂ ਉਹਨਾਂ ਨੇ ਕਿਹਾ ਕਿਸੇ ਨੇ ਆਜ਼ਾਦ ਪਾਰਟੀ ਤੋਂ ਲੜ ਰਹੇ ਨੇ, ਤੇ ਤੁਹਾਨੂੰ ਇਹ 'ਚ ਕਾਹਦੀ ਚਿੰਤਾ ਜ਼ਾਹਿਰ ਹੋ ਰਹੀ ਹੈ? ਤੁਹਾਨੂੰ ਤਾਂ ਨਹੀਂ ਕੁਝ ਕਹਿ ਰਿਹਾ ਅਗਲਾ? ਅਗਲਾ
ਵਪਾਰੀ ਹੈ, ਵਪਾਰ ਕਿਉਂ ਨਹੀਂ ਕਰ ਰਿਹਾ? ਦੱਸੋ ਨਾ, ਵਪਾਰ ਕਿਉਂ ਨਹੀਂ ਕਰ ਰਿਹਾ?
ਵਪਾਰ ਤਾਂ ਕਰਨ ਜਾ ਰਿਹਾ ਸੀਗਾ, ਉਹਦਾ ਉਹਦਾ ਤਾਂ ਸਿਆਸਤ ਥੋੜ੍ਹੀ ਗਰਮਾ ਗਈ ਉਹਦੇ ਸਿਆਸਤ ਦੇ ਵਿੱਚ।
ਸੁਧੀਰ ਸੂਰੀ ਸੁਧੀਰ ਸੁਧੀਰ ਸੂਰੀ ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਉਹਦੇ ਭਰਾ ਦੁਆਰਾ ਕਰੋੜਾਂ ਰੁਪਈਆ ਉਹਦੇ ਨਾਮ ਦੇ ਉੱਤੇ ਇਕੱਠਾ ਕੀਤਾ ਗਿਆ। ਕੱਟੜਵਾਦੀਆਂ ਸਟੇਜਾਂ ਤੇ ਜਾ ਜਾ ਕੇ ਫੰਡ ਲਿੱਤੇ ਗਏ, ਸਰੋਪੇ ਪਵਾਏ ਗਏ। ਜਦੋਂ ਉਹਨੇ ਸੂਬਾ ਸਿੰਘ ਸੰਦੀਪ ਸਿੰਘ ਨੇ ਜੇਲ੍ਹ ਦੇ ਵਿੱਚ ਸੂਬਾ ਸਿੰਘ ਦਾ ਕਤਲ ਕੀਤਾ, ਉਹ ਤੋਂ ਬਾਅਦ ਵੀ ਸੰਦੀਪ ਸਿੰਘ ਲਈ ਤਾਂ ਰੋਇਆ, ਪਰ ਸੂਬਾ ਸਿੰਘ ਲਈ ਨਹੀਂ ਰੋਇਆ ਉਹ। ਕਿਉਂ? ਦੱਸੋ ਨਾ ਮੇਰੀ ਗੱਲ। ਕੀ ਇਲਜ਼ਾਮ ਲਾ ਰਿਹਾ ਵੀ ਸੰਦੀਪ ਸਿੰਘ ਨੂੰ ਟੌਰਚਰ ਕੀਤਾ ਪੁਲਿਸ ਨੇ, ਜੇਲ੍ਹ ਦੇ ਮੁਲਾਜ਼ਮਾਂ ਨੇ ਉਹਨੂੰ ਟੌਰਚਰ ਕੀਤਾ। ਦੂਜੇ ਪਾਸੇ ਜਿਹੜਾ ਉਹਨੇ ਕਤਲ ਕੀਤਾ ਉਹਦੇ ਬਾਰੇ ਤਾਂ ਕੁਝ ਨਹੀਂ ਕਹਿੰਦਾ। ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਆਪਣੇ ਬੱਚਿਆਂ ਨੂੰ ਬਸ ਸਿੱਖਿਆ ਕੀ ਦੇਣੀ ਹੈ? ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਵਪਾਰ ਕਰਾਉਣਾ ਜਾਂ ਹੱਥ 'ਚ ਪਿਸਟਲ ਬਣਾ ਕੇ ਗੈਂਗਸਟਰ ਬਣਾਉਣਾ, ਅੱਤਵਾਦੀ ਬਣਾਉਣਾ।
ਹੂੰ ਪਰ ਉਹ ਤਾਂ ਕਹਿ ਰਹੇ ਸੀਗੇ ਕਿ ਪੰਜਾਬ ਦੇ ਨੌਜਵਾਨ ਹੁਣ ਬਾਹਰ ਜਾ ਰਹੇ ਨੇ, ਇੱਥੇ ਆਏ ਗਏ ਦਿਨਾਂ ਦੇ ਵਿੱਚ ਕੋਈ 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 ਨਾ ਕੋਈ ਗੋਲੀਆਂ ਮਾਰ ਦਿੰਦਾ ਵਾ,
ਜਾਣਗੇ ਨਾ। ਅੱਛਾ ਹਾਂ, ਬਿਲਕੁਲ ਗੱਲ ਉਹ ਕੀ ਉਹ ਕੀ ਕਹਿ ਰਿਹਾ, ਉਹ ਕੀ ਕਹਿ ਰਿਹਾ,
ਹਨਾ? ਪਰ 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 ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਉਹ ਕਹਿੰਦੇ ਕਿ ਮੈਂ ਚੋਣ ਦੇ ਵਿੱਚ ਜੇਕਰ ਮੈਂ ਜਿੱਤਣਾ, ਮੈਨੂੰ ਲੋਕ ਪਸੰਦ ਕਰਦੇ ਨੇ, ਜੇ ਮੈਨੂੰ ਖੜਾਉਂਦੇ ਨੇ ਤੇ ਗੈਂਗਸਟਰਵਾਦ ਮੈਂ ਖਤਮ ਕਰੂੰਗਾ।
ਉਹਦਾ ਭਰਾ ਤਾਂ ਖੁਦ ਗੈਂਗਸਟਰ ਅੱਤਵਾਦੀ ਹੈ। ਦੱਸੋ ਨਾ, ਇੱਕ ਪਾਸੇ ਤਾਂ ਉਹ ਕਹਿ ਰਿਹਾ ਵੀ ਪੰਜਾਬ 'ਚ ਜਿਹਦਾ ਦਿਲ ਕਰਦਾ ਉਹ ਸਰੇਆਮ ਪਿਸਟਲ ਕੱਢਦਾ, ਆਮ ਵਿਅਕਤੀ ਨੂੰ ਗੋਲੀ ਮਾਰ ਦਿੰਦਾ। ਉਹਦੇ ਭਰਾ ਨੇ ਕੀ ਕੀਤਾ? ਦੱਸੋ ਨਾ, ਮਨਦੀਪ ਸਿੰਘ ਦੇ ਭਰਾ ਨੇ, ਸੰਦੀਪ ਸਿੰਘ ਨੇ ਕੀ ਕੀਤਾ? ਸਰੇਆਮ ਬਾਜ਼ਾਰ ਦੇ ਵਿੱਚ ਸੁਧੀਰ ਸੂਰੀ ਜਿੱਥੇ ਧਰਨੇ ਤੇ ਬੈਠਾ ਸੀ, ਪਿਸਟਲ ਕੱਢ ਕੇ ਗੋਲੀ ਮਾਰ ਦਿੱਤੀ। ਉਹ ਕੀ ਕਰ ਦਿੱਤਾ? ਦੱਸੋ ਨਾ ਮੇਰੀ ਗੱਲ। ਪੰਜਾਬ ਦੇ ਨੌਜਵਾਨ ਕਿਉਂ ਨਹੀਂ ਬਾਹਰ ਜਾਣਗੇ? ਪੰਜਾਬ ਦੇ ਨੌਜਵਾਨ ਖੁਦ ਇਹਨਾਂ ਵਰਗਿਆਂ ਲੋਕਾਂ ਤੋਂ ਪਰੇਸ਼ਾਨ ਨੇ, ਧਰਨਿਆਂ ਤੋਂ, ਗੋਲੀ ਕਾਂਡਾਂ ਤੋਂ, ਗੈਂਗਸਟਰਾਂ ਤੋਂ, ਅੱਤਵਾਦੀਆਂ ਤੋਂ ਪਰੇਸ਼ਾਨ ਨੇ। ਰੋਜ਼ ਤਾਂ ਧਰਨੇ ਕਿਸੇ ਨਾ ਕਿਸੇ ਧਰਮ ਧਰਮ ਦੇ ਇਸ਼ੂ ਨੂੰ ਲੈ ਕੇ ਮੋਰਚਾ ਖੋਲ੍ਹਿਆ ਜਾਂਦਾ। ਦੱਸੋ ਨਾ, ਲੋਕ ਤਾਂ ਪਰੇਸ਼ਾਨ ਨੇ, ਕਿਉਂ ਨਹੀਂ ਜਾਣਗੇ ਬੱਚੇ ਬਾਹਰ?
ਉਹ ਤਾਂ ਗੁਰੂ ਦੇ ਇੱਕ ਨਕਸ਼ੇ ਤੇ ਚੱਲ ਰਹੇ ਨੇ, ਗੁਰੂ ਦੇ ਨਕਸ਼ੇ ਨੂੰ ਚਲਾਉਣਾ ਚਾਹ ਰਹੇ ਨੇ ਲੋਕਾਂ ਨੂੰ।
ਗੁਰੂ ਦੇ ਨਕਸ਼ੇ ਤੇ ਚੱਲ ਰਹੇ ਨੇ ਨਾ। ਜਿੰਨੇ ਗੁਰੂ ਦੇ ਸਿੰਘ ਸੀਗੇ, ਮੈਂ ਗੱਲ ਕਰਾਂਗਾ ਮਜ਼੍ਹਬੀ ਸਿੰਘ ਦੀ ਖਾਸ ਕਰਕੇ, ਜ਼ਿਆਦਾਤਰ ਕ੍ਰਿਸਚਨ ਬਾਰੇ ਨੇ ਕਿਹਾ ਇਹਨਾਂ ਨੂੰ ਰੋਕਣ ਦੇ ਲਈ ਇਹਨਾਂ ਨੇ ਉਪਾਅ ਕੀਤੇ। ਸਿਰਫ ਕੀ ਸੋਚਿਆ ਵੀ ਕਿਰਪਾਨ ਕੱਢ ਲਈ, ਪਿਸਟਲ ਕੱਢ ਲਈ, ਅਸੀਂ ਗੁਰੂ ਦੇ ਰਾਖੇ, ਅਸੀਂ ਗੁਰੂ ਦੇ ਰਾਖੇ। ਜਿਹੜੀ ਲੜਾਈ ਲੜਨ ਵਾਲੀ ਹੈ, ਵੀਹ ਲੱਖ ਤੋਂ ਵੱਧ ਵਿਅਕਤੀ ਇਸ ਸਿੱਖ ਸਮਾਜ ਦਾ ਵਿਅਕਤੀ ਕ੍ਰਿਸਚਨ ਬਣ ਗਿਆ। ਕਿਆ ਇਹਨਾਂ ਦੁਆਰਾ ਕੋਈ ਐਸਾ ਪ੍ਰਯਾਸ ਕੀਤਾ ਗਿਆ ਉਹਨਾਂ ਨੂੰ ਰੋਕਿਆ ਜਾ ਸਕੇ? ਸਿਰਫ ਇੱਕੋ ਹੀ ਗੱਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਢ ਕੇ, ਗੱਲ ਗੋਸ਼ਟ ਲਗਾ ਕੇ, ਕਿਰਪਾਨ ਕੱਢ ਕੇ ਮਾਸੂਮ ਵਿਅਕਤੀ ਦਾ ਕਤਲ ਕਰ ਦੇਣਾ। ਜਦਕਿ ਗੁਰੂ ਜੀ ਨੇ ਸਿੱਖਿਆ ਕੀ ਦਿੱਤੀ ਸੀਗੀ? ਗੁਰੂ ਜੀ ਨੇ ਕੀ ਕਿਹਾ ਸੀ? ਗਰੀਬ ਤੇ ਗੁਰੂ ਗਊ ਦੀ ਰਾਖੀ ਲਈ ਗੱਲ ਕੀਤੀ ਸੀਗੀ। ਇਹ ਲੋਕ ਕੀ ਕਰ ਰਹੇ ਨੇ? ਇਹ ਤਾਂ ਨਿਹੱਥਿਆਂ ਦਾ ਕਤਲ ਕਰ ਰਹੇ ਨੇ। ਦੱਸੋ ਨਾ, ਕਿਆ ਸਾਡੇ ਆਈਡੀਅਲ ਐਸੇ ਲੋਕ ਹੋਣਗੇ?
ਉਹ ਤਾਂ ਨੌਜਵਾਨਾਂ ਨੂੰ ਦੱਸਣਾ ਚਾਹ ਰਹੇ ਨੇ ਕਿ ਪੰਜਾਬ ਦੇ ਵਿੱਚ ਹੈ ਕਿ ਪੰਜਾਬ ਦੇ ਵਿੱਚ ਕੰਮ ਕਰੋ, ਨਾ ਕਿ ਬਾਹਰ।
ਉਹਨੂੰ ਇਹ ਦੱਸਣਾ ਚਾਹੀਦਾ ਉਹਨੂੰ ਇਹ ਦੱਸਣਾ ਚਾਹੀਦਾ ਵੀ ਮੇਰੇ ਭਰਾ ਨੇ ਸਰੇਆਮ ਪਿਸਟਲ ਕੱਢ ਕੇ ਕਤਲ ਕੀਤਾ। ਇਹ ਗੱਲ ਕਰੇ ਨਾ, ਇਹ ਗੱਲ ਕਵੇ ਮੇਰੇ ਭਰਾ ਨੇ ਜੇਲ੍ਹ 'ਚ ਸੂਬੇ ਦਾ ਕਤਲ ਕਰ ਦਿੱਤਾ। ਕਿਆ ਸਾਡੇ ਲੋਕ ਇਹਨੂੰ ਆਈਡਲ ਮੰਨਣਾ ਚਾਹਣਗੇ? ਸਾਡੇ ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ ਦੱਸੋ ਨਾ।
ਅੱਛਾ ਚਲੋ, ਸੰਦੀਪ ਸੂਰੀ ਦੀ ਗੱਲ ਕਰੀਏ, ਕੰਟਰੋਵਰਸੀ ਤਾਂ ਹੁੰਦੀ ਸੀ ਨਾ, ਉਹ ਤਾਂ ਹੀ ਤਾਂ ਹੀ ਇਹ ਕਾਂਡ ਹੋਇਆ।
ਸਾਡੇ ਪੰਜਾਬ ਦਾ ਪਹਿਲਾਂ ਹੀ ਗੱਲ ਸੁਣੋ, ਸਾਡੇ ਪਹਿਲਾਂ ਹੀ ਗੱਲ ਸੁਣੋ, ਸਾਡੇ ਪਹਿਲਾਂ ਸੁਣੋ ਸਹੀ ਮੇਰੇ, ਸਾਡੇ ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ ਵੀ ਕਿਸੇ ਵੀਆਈਪੀ ਦਾ ਕਤਲ ਕਰੋ, ਫਿਰ ਪਹਿਲਾਂ ਕੌਮ ਦੇ ਹੀਰੇ ਬਣ ਜਾਓ, ਯੋਧੇ ਬਣ ਜਾਓ, ਫਿਰ ਟਿਕਟ ਲੈ ਕੇ ਐਮਐਲਏ ਬਣ ਜਾਓ। ਇਹ ਸਾਡੇ ਪੰਜਾਬ ਦਾ ਕਲਚਰ ਹੈ।
ਕਿੱਥੇ ਜਾ ਰਿਹਾ ਸਾਡਾ ਪੰਜਾਬ ਦਾ ਕਲਚਰ? ਕਿਉਂ ਭਾਨੂੰ?
ਬਿਲਕੁਲ ਜੀ, ਬਿਲਕੁਲ।
ਤੁਸੀਂ ਨੌਜਵਾਨ ਹੋ, ਕੀ ਕਹੋਗੇ?
ਦੇਖੋ, ਸੰਦੀਪ ਸਿੰਘ ਸੰਨੀ ਨੇ ਪਹਿਲਾ ਕਤਲ ਕੀਤਾ ਸੁਧੀਰ ਸੂਰੀ ਦਾ ਅੰਮ੍ਰਿਤਸਰ ਦੇ ਵਿੱਚ ਧਰਨੇ ਤੇ।
ਕਿਉਂ ਕੀਤਾ? ਕੋਈ ਕੋਈ ਕੰਟਰੋਵਰਸੀ ਹੋ ਗਈ ਤਾਂ ਹੀ ਕੀਤਾ।
ਕੁਛ ਵੀ ਨਹੀਂ, ਉਹ ਸੀ ਧਰਨੇ ਤੇ ਬੈਠੇ ਸੀਗੇ ਕਿ ਮੰਦਰ ਅੱਧਾ ਘੰਟਾ ਖੜਾ ਰਿਹਾ, ਭਰਾ ਬਣ ਕੇ ਖੜਾ ਰਿਹਾ, ਜਿਵੇਂ ਪਗੜੀਧਾਰੀ ਭਰਾ ਕੋਲ ਖੜਾ ਹੁੰਦਾ, ਭਰਾ ਬਣ ਕੇ ਖੜਾ ਰਿਹਾ ਵਾ।
ਅੱਧਾ ਘੰਟਾ ਖੜਾ ਰਿਹਾ ਉੱਥੇ।
ਵਿਸ਼ਵਾਸ ਕਰਕੇ ਕਿਸੇ ਨੇ ਕੁਛ ਕਿਹਾ ਨਹੀਂ, ਚਲੋ ਸਾਡਾ ਪਗੜੀ ਦਾ ਭਰਾ ਖੜਾ, ਸਾਨੂੰ ਕਿਤਾ ਸੀ ਉਸੇ ਪਗੜੀਧਾਰੀ ਵਿਅਕਤੀ ਨੇ ਸਾਡੇ ਬੰਦੇ ਗੋਲੀ ਮਾਰ ਦੇਣੀ ਹੈ।
ਕਿਆ ਕਿਸੇ ਹਰ ਪਗੜੀ ਦਾ ਅਸੀਂ ਸ਼ੱਕ ਕਰ ਸਕਦੇ ਹਾਂ? ਫਿਰ ਤਾਂ ਇੱਕੋ ਗੱਲ ਆ ਜੂਗੀ। ਹੰਸਰਾਜ ਨੇ ਇੱਕ ਗਾਣਾ ਕੱਢਿਆ ਸੀ ਅੱਤਵਾਦ ਦੇ ਟਾਈਮ 'ਚ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਮੈਂ ਇੱਥੇ ਬੈਠਾ, ਮੈਂ ਮੈਂ ਬਾਜ਼ਾਰ 'ਚ ਜਾ ਰਿਹਾ, ਮੇਰੇ ਨਾਲ ਸਿੱਖ ਸਮਾਜ ਦੇ ਕਈ ਵਿਅਕਤੀ ਖੜ੍ਹੇ ਨੇ, ਕਿਆ ਮੈਂ ਹਰ ਕਿਸੇ 'ਤੇ ਸ਼ੱਕ ਕਰਾਂ? ਦੱਸੋ ਨਾ ਮੇਰੀ ਗੱਲ। ਅਗਰ ਸੁਧੀਰ ਸੂਰੀ ਧਰਨੇ 'ਤੇ ਬੈਠਾ ਸੀ, ਸੰਦੀਪ ਸਿੰਘ ਸੰਦੀਪ ਸਿੰਘ ਵੀ ਉੱਥੇ ਅੱਧਾ ਘੰਟਾ ਉੱਥੇ ਐਂ ਕਰਕੇ ਖੜ੍ਹਾ ਸੀਗਾ, ਦੇਖ ਰਿਹਾ ਸੀ ਧਰਨੇ ਦੇ ਵਿੱਚ ਕੀ ਕੀ ਹੋ ਰਿਹਾ। ਕਿਆ ਉਹ ਤੋਂ ਸ਼ੱਕ ਕਰਕੇ ਪੰਜਾਬ ਪੁਲਿਸ ਦੇ ਜਿਹੜੇ ਉਹਦੇ ਸਿਕਿਉਰਿਟੀ ਗਾਰਡ ਸੀ ਉਹਨੂੰ ਉੱਥੋਂ ਭਜਾ ਦਿੰਦੇ? ਦੱਸੋ ਨਾ। ਕਿਆ ਹਰ ਵਿਅਕਤੀ ਗਲਤ ਹੈ? ਕਿਆ ਹਰ ਪਗੜੀਧਾਰੀ ਅੱਤਵਾਦੀ ਹੈ? ਕਿਆ ਹਰ ਹਰ ਪਗੜੀਧਾਰੀ ਕੱਟੜਵਾਦੀ ਹੈ? ਨਹੀਂ ਹੈ ਨਾ, ਬਿਲਕੁਲ ਨਹੀਂ ਨਾ ਹੈਗਾ। ਕੁਛ ਲੋਕ ਗਲਤ ਨੇ ਜਿਨ੍ਹਾਂ ਨੂੰ ਅਸੀਂ ਗਲਤ ਕਹਿ ਸਕਦੇ ਹਾਂ। ਬਿਲਕੁਲ ਸ਼ਿਵ ਸੈਨਾ ਪੰਜਾਬ ਹੀ ਕਿ ਉਹ ਸਾਰੇ ਹਿੰਦੂ ਸੰਗਠਨਾਂ ਨੇ ਇੱਕ ਫੈਸਲਾ ਕੀਤਾ ਵੀ ਅਸੀਂ ਤਰਨਤਾਰਨ ਸ਼ਹਿਰ ਦੇ ਵਿੱਚ ਜਾਗੋ ਕੱਢਾਂਗੇ।
ਨਹੀਂ, ਚੋਣ ਉਹ ਲੜ ਰਹੇ, ਜਾਗੋਗੇ ਤੁਸੀਂ ਤੁਹਾਡੇ ਡਰ ਰਹੇ ਹੋ?
ਨਹੀਂ, ਸਮਾਜ ਨੂੰ ਜਗਾਉਣ ਵਾਸਤੇ ਵੀ ਐਸੇ ਲੋਕ ਨਾ ਡਰ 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 ਦਾ ਡਰ ਦਾ ਤਾਂ ਨਾ ਹੀ ਨਹੀਂ ਬਿਲਕੁਲ।
ਨਹੀਂ, ਮਤਲਬ ਡਰ ਰਹੇ ਹੋ, ਡ- ਡਰ ਹੈ? ਫਿਰ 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 ਕਾਹਦੀ ਫਿਰ ਕਾਹਦੀ ਫਿਰ ਚਿੰਤਾ ਕਾਹਦੀ ਹੈ?
ਇੱਕ ਇੱਕ ਸਿਰਫ ਲੋਕਾਂ ਨੂੰ ਮੈਸੇਜ ਦੇਣ ਲਈ ਵੀ ਸਾਡਾ ਆਈਡੀਅਲ ਕੌਣ ਹੈ, ਕਿਆ ਸਾਡੇ ਐਸੇ ਲੋਕ ਆਈਡੀਅਲ ਹੋ ਸਕਦੇ ਨੇ ਜਿਨ੍ਹਾਂ ਦੀ।
ਤੁਸੀਂ ਲੜ ਰਹੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਲੜਨੀ ਚਾਹੀਦੀ ਹੈ ਚੋਣ ਉੱਥੇ।
ਹਾਂਜੀ, ਇੱਕ ਮੈਂ ਫਿਰ ਕੀ ਕਿਹਾ ਵਾ, ਉੱਥੇ ਹਾਲਾਤ ਕੀ ਨੇ? ਤੀਹ ਪਰਸੈਂਟ ਆਬਾਦੀ ਹਿੰਦੂ ਸਮਾਜ ਦੀ ਹੈ, ਅਗਰ ਉਹ ਵੋਟ ਵੱਟ ਗਿਆ ਫਿਰ ਤਾਂ ਕੱਟੜਵਾਦੀ ਜਿੱਤ ਜੂਗਾ ਨਾ। ਮੈਂ ਤਾਂ ਚਾਹੂੰਗਾ ਵੀ ਮੇਰਾ ਸਾਰਾ ਸਮਾਜ ਇੱਕ ਪਾਸੇ ਵੋਟ ਕਰਕੇ ਕਿਸੇ ਵੀ ਪਾਰਟੀ ਨੂੰ ਦਾ ਉਮੀਦਵਾਰ ਜਿਤਾਵੇ। ਅਗਰ ਮੈਂ ਹੀ ਲੜ ਗਿਆ, ਜੇ ਮੈਂ ਰਾਜੀਵ ਟੰਡਨ ਉੱਥੋਂ ਤਰਨ ਤਾਰਨ ਤੋਂ ਇਲੈਕਸ਼ਨ ਲੜਦਾ, ਕੋਈ ਹੋਰ ਹਿੰਦੂ ਸਮਾਜ ਦਾ ਵਿਅਕਤੀ ਇਲੈਕਸ਼ਨ ਲੜਦਾ, ਤਾਂ ਹਿੰਦੂ ਵੋਟ ਵਟੂਗਾ ਨਾ। ਮੈਂ ਤਾਂ ਸਾਫ਼ ਹਿੰਦੂ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੂੰਗਾ, ਉੱਥੇ ਮੇਰਾ ਕੰਮ ਹੀ ਹੈ ਵੀ ਜਾਗ ਹਿੰਦੂਆ ਜਾਗ, ਵੀ ਹੁਣ ਜਾਗੋ ਆਈਏ, ਸ਼ਹਿਰਾਂ 'ਚ ਗਲੀਆਂ 'ਚ ਜਾ ਜਾ ਕੇ ਜਾਗੋ ਕਰਾਂਗੇ। ਕਹਿਣਾ ਚਾਹਾਂਗੇ ਵੀ ਤੀਹ ਪਰਸੈਂਟ ਦੀ ਵੋਟ ਜਿਹੜੀ ਵੋਟ ਹੈ ਨਾ, ਇੱਕ ਪਾਸੇ ਭੁਗਤਾ ਦਿਓ, ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਭੁਗਤਾ ਦਿਓ, ਪਰ ਇਹ ਸੰਦੀਪ ਸਨੀ ਨੂੰ ਜਿਤਾ ਨਾ ਦਈਓ।
ਅੱਛਾ, ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਵੀ ਤਾਂ ਉੱਥੋਂ ਲੜ ਰਹੇ ਨੇ, ਉਹਨਾਂ ਵੀ ਤਾਂ ਵੋਟ ਪਾ ਹੀ ਸਕਦੇ ਆ ਜੀ, ਕਿਉਂਕਿ ਉਹ ਵੀ
ਮੈਂ ਤਾਂ ਜਿਹੜੀ ਗੱਲ ਕੀ, ਮੈਂ ਤਾਂ ਅਸੀਂ ਸਿਰਫ ਸਿਰਫ ਇੱਕੋ ਗੱਲ ਕਹਿਣੀ ਵੀ ਹਿੰਦੂ ਵੋਟ ਉੱਥੇ ਬਟੇ ਨਾ, ਜਿਹੜੀ ਮਰਜ਼ੀ, ਚਾਹੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿੱਤੀ ਜਾਣ, ਚਾਹੇ ਕਾਂਗਰਸ ਨੂੰ ਪਾ ਦੇਣ, ਚਾਹੇ ਅਕਾਲੀ ਦਲ ਨੂੰ ਪਾ ਦੇਣ, ਚਾਹੇ ਬੀਜੇਪੀ ਨੂੰ ਵੋਟ ਪਾ ਦੇਣ, ਇੱਕ ਪਾਰਟੀ ਨੂੰ ਵੋਟ ਪਾ ਕੇ ਉਹਨੂੰ ਜਿਤਾ ਦਿਓ, ਕਿਤੇ ਗਲਤੀ ਨਾ ਕਰ ਬੈਠੀ ਹੋ।
ਨਹੀਂ ਭਾਨੂੰ ਜੀ, ਕਿਸ ਤਰ੍ਹਾਂ ਦੀ ਗਲਤੀ ਕਰ ਬੈਠेंगे? ਰਾਜੀਵ ਟੰਡਨ ਕਹਿ ਰਹੇ ਗਲਤੀ ਨਾ ਕਰ ਬੈਠੀਓ।
ਮੈਂ ਦੱਸਦਾ ਜੀ, ਦੇਖੋ ਗਲਤੀ ਗਲਤੀ ਸੁਣੋ ਇੱਦਾਂ ਆ, ਸੰਦੀਪ ਸਿੰਘ ਸਨੀ ਕੌਣ ਆ, ਉਹਦਾ ਬੈਕਗਰਾਉਂਡ ਦੇਖਿਆ ਜਾਵੇ, ਔਰ ਮਨਦੀਪ ਸਿੰਘ ਉਹਦਾ ਭਰਾ, ਰੀਅਲ ਬ੍ਰਦਰ, ਜਿਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਜਿਹਨੇ ਜੇਲ੍ਹ 'ਚ ਵਿੱਚ ਆਪਣਾ ਇੰਸਪੈਕਟਰ ਸਾਹਿਬ ਸੂਬਾ ਸਿੰਘ ਕੋ ਬਸ ਬੈਸਟ ਕੋਪ ਨੂੰ ਕਹਿੰਦੇ ਕਹਿੰਦੇ ਪੰਜਾਬ ਦੇ ਲਈ ਕੰਮ ਕੀਤਾ, ਉਹਦਾ ਕਤਲ ਕੀਤਾ।
ਕੀ ਕਾਹਦੀ ਗਲਤੀ ਹੈ ਇੱਧਰ?
ਦੋ ਬੰਦਿਆਂ ਦਾ ਕਾਤਲ ਦਾ ਭਰਾ ਇਲੈਕਸ਼ਨ ਲੜ ਰਿਹਾ। ਕਿਆ ਆਪਾਂ ਚਾਹੁੰਦੇ ਹਾਂ ਪੰਜਾਬ ਦੀ ਜਨਤਾ, ਤਰਨਤਾਰਨ ਜਨਤਾ, ਕੋਈ ਤਰਨਤਾਰਨ ਉਹ ਇਲਾਕਾ ਜਿਹਨੇ ਸਭ ਤੋਂ ਜ਼ਿਆਦਾ ਅੱਤਵਾਦ ਆਪਣੇ ਟਾਈਮ 'ਚ ਹੰਡਾਇਆ ਸਨ ਇਕਿਆਸੀ ਤੋਂ ਲੈ ਕੇ ਪਚਾਨਵੇਂ ਤੱਕ, ਤਰਨਤਾਰਨ ਉਹ ਇਲਾਕਾ ਕਿੱਦਾਂ ਤੇ ਮਤਲਬ ਬੱਚੇ ਮਰੇ, ਪੰਜਾਬੀ ਨੌਜਵਾਨ ਮਰੇ। ਵੀ ਤੁਸੀਂ ਘਰੋਂ ਨਿਕਲਣ ਵੇਲੇ ਸੋਚੋ, ਤੁਸੀਂ ਘਰੇ ਆਉਣ ਵੇਲੇ ਸੋਚੋ, ਤੁਸੀਂ ਬੱਚੇ ਨਾਲ ਘੁੰਮਣ ਜਾਓ ਤਾਂ ਸੋਚੋ।
ਉਹ ਜ਼ਰੂਰੀ ਥੋੜ੍ਹਾ ਕਿ ਚੋਣ ਉਹ ਇਹ ਆਤੰਕਵਾਦੀ ਫੈਲਾਉਣ ਵਾਸਤੇ ਕਰ ਰਿਹਾ, ਉਹ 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 ਇੱਕ ਅਮਨ ਸ਼ਾਂਤੀ ਵਾਸਤੇ ਕਰ ਰਿਹਾ।
ਤਾਂ ਹੋਰ ਸੰਦੀਪ ਸਿੰਘ ਸੰਨੀ ਉਹਦੇ ਦੇਖੋ ਅਸੀਂ ਅਸੀਂ ਕੋਈ ਨਹੀਂ, ਅਸੀਂ ਅਸੀਂ ਗੁਰੂ ਦੇ ਨਹੀਂ, ਉਸ ਬੰਦੇ ਦੀ ਮੈਂਟੈਲਿਟੀ ਇਹ ਹੈ ਵੀ ਤਰਨ ਤਾਰਨ ਦੇ ਵਿੱਚ ਦੁਬਾਰਾ ਤੀ ਉਹੀ ਮਾਹੌਲ ਪੈਦਾ ਕਰੇ।
ਉਹ ਗੁਰੂ ਦਾ ਬੰਦਾ, ਗੁਰੂ ਦੀ ਅ, ਫ- ਗੁਰੂ ਗੁਰੂ ਦਾ ਬੰਦਾ ਉਹ।
ਕੱਟੜਵਾਦ ਦਾ ਟਾਈਮ ਜਿਹੜਾ ਚੱਲਿਆ, ਦਹਾਕਾ ਖਾੜਕੂਵਾਦ ਚੱਲਿਆ ਪੰਜਾਬ 'ਚ, ਕੱਟ ਕੱਟ ਮਸਾ ਹਿੰਦੂ ਕੱਟ ਕੱਟ ਮਾਰੇ, ਕਿ ਜੇ ਇਹੋ ਜਿਹੇ ਬੰਦੇ ਹੱਥ ਤਾਕਤ ਆਊਗੀ ਤਾਂ ਉਹ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ? ਇਹੋ ਜਿਹੇ ਬੰਦੇ ਪੰਜਾਬ ਤੇ ਰਾਜ ਕਰਨਗੇ ਤਾਂ ਪੰਜਾਬ ਕਿੱਥੇ ਜਾਊਗਾ? ਇਹ ਸੋਚਣ ਦਾ ਵਿਸ਼ਾ ਹੈ, ਚਿੰਤਾ ਦਾ ਵਿਸ਼ਾ ਹੈ।
ਪੰਜਾਬ ਪਹਿਲੇ ਪੰਜਾਬ ਪਹਿਲੇ ਚਾਲੀ ਸਾਲ ਪਿੱਛੇ ਹੋ ਚੁੱਕਾ ਹੁਣ ਤੇ ਦੁਬਾਰਾ।
ਤਾਂ ਮਤਲਬ ਤੁਸੀਂ ਚਾਹੁੰਦੇ ਹੋ ਜਿਤਾ ਕੇ ਵੀਹ ਸਾਲ ਹੋਰ ਕਰਦੀ ਪਿੱਛੇ?
ਨਹੀਂ, ਗੁਰੂ ਦੇ ਗੁਰੂ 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 ਦੇ ਲੜ ਲੱਗ ਰਹੇ
ਗਲਤ ਹੈ। ਤੁਸੀਂ ਕਹਿ ਰਹੇ ਹੋ ਨਾ, ਤੁਸੀਂ ਉਹ ਕਹਿ ਰਿਹਾ ਨਾ, ਤਾਂ ਉਹ ਕਹਿ ਰਿਹਾ ਉਹ ਉਹ ਜੋ ਮਰਜ਼ੀ ਬੋਲੇ, ਉਹਨੇ ਇਲੈਕਸ਼ਨ ਜਿੱਤਣੀ ਹੈ, ਜੋ ਮਰਜ਼ੀ ਬੋਲੇ।
ਤਾਂ ਵਧੀਆ ਗੱਲ ਕਰ ਰਿਹਾ ਅਗਲਾ। ਅਗਲੇ ਨੇ ਕਿਹਾ ਹੀ ਹੈ, ਜਿਹੜਾ ਚੱਕਦਾ ਬੰਦੂਕ ਮਾਰ ਦਿੰਦਾ ਵਾ
ਭਾਈ ਸਾਹਿਬ ਜੀ, ਜਿਸ ਦਿਨ
ਫਿਰ ਉਹਦੇ ਭਰਾ ਨੇ ਕੀ ਕੀਤਾ?
ਤੇ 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 ਤੇ, ਤੇ ਲਾਅ ਉਹ
ਉਹਦੇ ਭਰਾ ਨੇ ਉਹਦੇ ਭਰਾ ਨੇ
ਉਹਦੇ ਭਰਾ ਨੇ ਕੀਤਾ
ਟੰਡਨ ਸਾਹਿਬ ਲਾਅ ਐਂਡ ਆਰਡਰ ਨੂੰ ਤਾਂ ਠੀਕ ਰੱਖੂਗਾ ਅਗਲਾ।
ਉਹ ਕੀ ਕਹਿੰਦਾ?
ਉਹਦਾ ਭਰਾ ਨੂੰ ਕੀ ਕੀਤਾ?
ਇਹਦਾ ਮਤਲਬ ਲਾਅ ਐਂਡ ਆਰਡਰ ਦਾ ਭਰਾ,
ਅਗਲਾ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਘੰਟਾ ਘੰਟਾ ਮਿਲਦਾ, ਦੋ ਦੋ ਮਿੰਟ
ਮਤਲਬ ਤੁਹਾਡੀ ਤੁਹਾਡੀ ਗੱਲ ਤੁਹਾਡੀ ਗੱਲ ਪੱਤਰਕਾਰ ਸਾਹਿਬ ਬਿਲਕੁਲ ਠੀਕ ਹੈ ਵੀ ਉਹ ਲਾਅ ਐਂਡ ਆਰਡਰ ਠੀਕ ਰੱਖੂਗਾ, ਜਿਹੜਾ ਵੀ ਖਿਲਾਫ ਬੋਲੂ ਉਹਨੂੰ ਕੱਢ ਕੇ ਗੋਲੀ ਮਾਰ ਦਿੱਤੀ ਜਾਊ, ਮੂੰਹ ਬੰਦ ਕਰਾ ਦਿੱਤਾ ਜਾਊਗਾ।
ਉਹ ਥੋੜਾ ਮਾਰੂਗਾ।
ਹੋਰ ਕੀ ਹੋਰ ਕੀ ਕਹਿ ਰਹੇ ਤੁਸੀਂ? ਕਹਿ ਰਹੇ ਨਾ ਵੀ ਜਿੱਤ ਜਿੱਤ ਕੇ ਲਾਅ ਐਂਡ ਆਰਡਰ ਠੀਕ ਰੱਖੂਗਾ।
ਜੇ ਅਗਲਾ ਜਿੱਤ ਗਿਆ, ਜੇ ਅਗਲਾ ਸਹੀ ਸਹੀ ਗੁਰੂ ਦੇ ਨਕਸ਼ੇ ਚੱਲੂਗਾ ਨਾ ਅਗਲਾ, ਇਹ ਥੋੜਾ ਵੀ ਗੋਲੀ ਮਾਰ
ਲਾਅ ਐਂਡ ਆਰਡਰ
ਤਾਂ ਪਹਿਲਾਂ
ਦੂਗਾ।
ਜਿਹਦਾ
ਉਹ
ਪਹਿਲਾਂ ਭਾਈ ਸਾਹਿਬ ਕਮੈਂਟ
ਕਹਿੰਦਾ ਕਹਿੰਦਾ
ਜੇ ਜੇ ਉਹ ਉਹ ਜੇ ਭਾਨੂ ਜੀ ਇੱਕ ਇੱਕ ਉਹ
ਕੰਡਮ ਕਰੇ ਆਪਣੇ ਭਰਾ ਦੇ ਭਰਾ ਦਾ ਜਿਹੜਾ ਜਿਹੜਾ ਭਰਾ ਨੇ ਪਹਿਲਾਂ
ਕਹਿੰਦਾ ਭਰਾ ਦਾ ਸਾਥ
ਭਾਨੂ ਜੀ ਜੇ ਇੱਕ
ਭਾ
ਦੇਣਾ ਬੰਦ ਕਰੇ,
ਕਤਲ ਹੁੰਦਾ ਵਾ,
ਸਾਹਿਬ ਪਹਿਲਾਂ ਆਪਣੇ ਭਰਾ ਨੂੰ ਕੰਡਮ ਕਰੇ ਵੀ ਮੇਰੇ ਭਰਾ ਨੇ ਸੁਧੀਰ ਸੂਰੀ ਦਾ ਕਤਲ ਕੀਤਾ, ਗਲਤ ਕੀਤਾ। ਮੇਰੇ ਭਰਾ ਨੇ ਸੂਬਾ ਸਾਹਿਬ ਦਾ ਕਤਲ ਕੀਤਾ, ਉਹ ਗਲਤ ਕੀਤਾ। ਪਹਿਲਾਂ ਕੰਡਮ ਕਰੇ ਉਸ ਚੀਜ਼ ਨੂੰ, ਉਹਨਾਂ ਦਾ ਸਮਰਥਨ ਕਰੀ ਫਿਰਦਾ।
ਉਹ ਪ੍ਰਧਾਨ ਜੀ ਇੱਕ ਕਤਲ ਕਰ ਹੁੰਦਾ ਤਾਂ ਦੂਜਾ ਨਹੀਂ ਹੁੰਦਾ ਕਤਲ।
ਦੋ ਕਰ ਗਿਆ, ਉਹ ਦੋ ਕਰ ਗਿਆ ਕਿਤੋਂ
ਭਾਈ ਸਾਹਿਬ ਦੋ ਕਰ ਗਿਆ।
ਉਹ ਜੇ ਉਹ ਜੇ ਪਰਿਵਾਰ ਦੇ ਵਿੱਚ ਇੱਕ ਇੱਕ ਗੰਦਾ ਪ੍ਰਾਣੀ ਨਿਕਲ, ਦੂਜਾ ਨਹੀਂ ਹੁੰਦਾ।
ਜੇਲ੍ਹ 'ਚ ਜਾ ਕੇ ਨਹੀਂ ਸੁਧਰਿਆ,
ਤਾਂ ਭਾਈ ਸਾਹਿਬ ਕੰਡਮ ਤਾਂ ਕਰੇ ਨਾ।
ਜੇਲ੍ਹ ਜੇਲ੍ਹ 'ਚ ਜਾ ਕੇ ਸੁਧਰ ਗਿਆ, ਕੰਡੈਮਡ ਕਿਉਂ ਨਹੀਂ ਕਰਦਾ? ਉਹਦੇ ਲਈ ਧਰਨੇ ਪ੍ਰਦਰਸ਼ਨ ਕਿਉਂ ਕਰਦਾ ਪਿਆ? ਇਹਦਾ ਮਤਲਬ ਕੀ ਉਹਦੀ ਸੋਚ ਵੀ ਇਹੀ ਹੈ ਨਾ, ਕੱਲ੍ਹ ਨੂੰ ਇਹ ਨਾ ਹੋਵੇ ਤਰਨ ਤਾਰਨ 'ਚ ਇੱਥੇ ਤਾਂ ਅੰਮ੍ਰਿਤਸਰ ਇੱਕ ਮਰਡਰ ਕੀਤਾ, ਜੇਲ੍ਹ 'ਚ ਦੂਜਾ ਮਰਡਰ ਕੀਤਾ, ਪਤਾ ਲੱਗਿਆ ਤਰਨਤਾਰਨ ਐਮਐਲਏ ਤੋਂ ਬਣਨ ਤੋਂ ਬਾਅਦ ਉੱਥੇ ਇਹਨੇ ਲਾਸ਼ਾਂ ਹੀ ਵਿਛਾਈਆਂ ਹੋਈਆਂ। ਦੱਸੋ ਨਾ ਫਿਰ ਗੱਲ ਕਿਹੜੀ ਗੱਲ ਹੈ? ਬਿਲਕੁਲ ਸਾਫ਼ ਗੱਲ ਕਹਿੰਦੇ ਆ ਜਿਹੜੀ ਗੱਲ ਪੰਜਾਬ ਲੋਕਾਂ ਨੂੰ ਕਹਿਣਾ ਚਾਹਾਂਗੇ ਸਾਫ਼, ਖਾਸ ਕਰਕੇ ਸਾਡਾ ਇੱਕੋ ਪ੍ਰਯਾਸ ਹੋਊਗਾ ਵੀ ਮੇਰੇ ਸਮਾਜ ਦੀ ਵੋਟ ਨਾ ਬਟੇ, ਇੱਕ ਪਾਰਟੀ ਨੂੰ ਵੋਟ ਕਰ ਦਿਓ, ਚਾਹੇ ਕਾਂਗਰਸ ਨੂੰ ਕਰ ਦਿਓ, ਚਾਹੇ ਬੀਜੇਪੀ ਨੂੰ ਕਰ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਕਰ ਦਿਓ, ਚਾਹੇ ਅਕਾਲੀ ਦਲ ਨੂੰ ਕਰ ਦਿਓ, ਕਿਤੇ ਗਲਤੀ ਨਾਲ ਵੀ ਸੰਦੀਪ ਸਿੰਘ ਦੇ ਪ੍ਰਧਾਨ ਭਰਾ ਨੂੰ ਨਾ ਜਿਤਾ ਦਿਓ।
ਜਾਗੋ ਕੱਢੋਗੇ ਉੱਥੇ? ਜਾਗੋ ਕੱਢੋਗੇ ਜਾ ਕੇ?
ਬਿਲਕੁਲ ਗਲੀ ਗਲੀ ਮਹੱਲੇ ਮਹੱਲੇ ਚ ਕੱਢਾਂਗੇ, ਜਾਗ ਹਿੰਦੂਆ ਜਾਗ ਵੀ ਹੁਣ ਜਾਗੋ ਆਈ ਹੈ।
ਅਕਤੂਬਰ 'ਚ ਹੈਗੇ, ਹੁਣ ਇਲੈਕਸ਼ਨ ਸ਼ੁਰੂ ਹੋ ਰਹੇ ਨੇ, ਉੱਥੇ ਜਾ ਰਹੇ ਹੋ ਤੁਸੀਂ ਉੱਥੇ?
ਮੈਂ ਕੀ ਕਹਿ ਰਿਹਾ? ਮੈਂ ਕੀ ਤੁਹਾਨੂੰ ਕਹਿ ਰਿਹਾ?
ਮਤਲਬ ਬੈਗ ਬੈਗ ਪੈਕ ਕਰ ਲਏ ਚੰਗੀ ਤਰ੍ਹਾਂ,
ਬਿਲਕੁਲ ਤਿਆਰੀ ਕਰ ਲਈ ਹੈ। ਜਾਗ ਹਿੰਦੂਆ ਜਾਗ ਵੀ ਜਾਗੋ ਆਈ ਹੈ।
ਦੇਖ ਲਓ ਪਿਓ।
ਜਾਗੋ ਚੱਲੂ ਲੁਧਿਆਣੇ ਤੋਂ, ਜਾਗੋ ਚੱਲੂ ਪਟਿਆਲੇ ਤੋਂ, ਜਾਗੋ ਚੱਲੂ ਜਲੰਧਰ ਤੋਂ, ਜਾਗੋ ਚੱਲੂ ਅੰਮ੍ਰਿਤਸਰੋਂ, ਜਾਗੋ ਚੱਲੂ ਮੋਗੇ ਤੋਂ, ਜਾਗੋ ਚੱਲੂ ਬਠਿੰਡੇ ਤੋਂ, ਤਰਨਤਾਰਨ ਜਾ ਕੇ ਡੇਰੇ ਲਾਊਗੀ ਹੁਣ ਜਾ ਕੇ।
ਚਲੋ, ਇਹ ਸਾਨਾ ਸੀਗੇ ਰਜੀਤ ਟੰਡਨ, ਜਿਨ੍ਹਾਂ ਦਾ ਕਹਿਣਾ ਵਾ ਕਿ ਉਪ ਚੁਣਾਵ ਦੇ ਵਿੱਚ ਜਿਹੜਾ ਸੰਦੀਪ ਸੋਈ ਦਾ ਕਤਲ ਉਹਦਾ ਭਰਾ ਮਨਦੀਪ ਸਿੰਘ ਖੜਾ ਵਾ, ਉਸ ਨੂੰ ਅਸੀਂ ਬਿਲਕੁਲ ਜਿੱਤਣ ਨਹੀਂ ਦੇਵਾਂਗੇ, ਕਿਉਂਕਿ ਕੁਛ ਨਹੀਂ ਪਤਾ ਹੈਗਾ ਕਿ ਕੀ ਉਹ ਜਿੱਤਣ ਤੋਂ ਬਾਅਦ ਕਰ ਜਾਵੇ। ਇਹ ਸ਼ਿਵ ਸੈਨਾ ਰਾਜੀਵ ਟੰਡਨ ਅਤੇ ਭਾਨੂ ਪ੍ਰਤਾਪ ਦਾ ਕਹਿਣਾ ਵਾ। ਚਿੰਤਾ ਜ਼ਾਹਿਰ ਹੋ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤਰਨ ਤਾਰਨ ਦੇ ਵਿੱਚ ਜਾ ਕੇ ਅਸੀਂ ਜਾਗੋ ਜਾਗੋ ਜ਼ਰੂਰ ਕੱਢਾਂਗੇ, ਹਰ ਇੱਕ ਸ਼ਿਵ ਸੈਨਾ ਨੂੰ ਬੁਲਾਵਾਂਗੇ, ਹਰ ਇੱਕ ਉਹ ਸ਼ਹਿਰ ਦੇ ਵਿੱਚੋਂ ਸ਼ਿਵ ਸੈਨਾ ਵਾਲਿਆਂ ਨੂੰ ਬੁਲਾਵਾਂਗੇ ਤੇ ਉੱਥੇ ਜਾ ਕੇ ਜਾਗੋ ਕੱਢਾਂਗੇ ਤੇ ਲੋਕਾਂ ਨੂੰ ਸਮਝਾਵਾਂਗੇ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਇਹ ਉਹਨਾਂ ਦਾ ਕਹਿਣਾ ਵਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਯੂਐਮ ਰਿਪੋਰਟ, ਧੰਨਵਾਦ।